ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧੇ ਤੌਰ ਤੇ ਸੰਕੇਤ ਦਿੱਤੇ ਕਿ Land Pooling Policy ਵਾਪਸ ਹੋਊਗੀ। ਮੁੱਖ ਮੰਤਰੀ ਨੇ ਗੱਲ ਕਹੀ ਹੈ ਕਿ ਅਸੀਂ ਆਮ ਲੋਕਾਂ ਨਾਲ ਵਿਚਾਰ ਕਰਾਂਗੇ, ਆਮ ਲੋਕਾਂ ਨਾਲ ਗੱਲ ਕਰਾਂਗੇ, ਜਿਵੇਂ ਕਹਿਣਗੇ ਕਰ ਲਾਂਗੇ, ਯਾਨੀ ਕਿ ਤਾਨਾਸ਼ਾਹੀ ਥੋੜੀ ਹੈ। ਆਮ ਆਦਮੀ ਪਾਰਟੀ ਦੇ ਲੀਡਰ ਕਿਹੜੇ-ਕਿਹੜੇ Land Pooling Policy ਦੇ ਵਿਰੋਧ 'ਚ, ਮੈਂ ਨਾਂ ਲੈ ਕੇ ਦੱਸ ਸਕਦਾ।
ਕਿ ਪੀਐਮ ਮੋਦੀ ਵਾਂਗ ਮਾਫੀ ਮੰਗਣਗੇ CM ਮਾਨ ਕਿ ਸਾਡੇ ਤੋਂ ਗਲਤੀ ਹੋ ਗਈ?
ਇਹ ਕਹਿਣਾ ਪਊਗਾ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੂੰ ਕਿ ਸ਼ਾਇਦ ਕਿ ਅਸੀਂ ਤੁਹਾਨੂੰ ਸਮਝਾ ਨਹੀਂ ਪਾਏ, ਜਾਂ ਜਿਹੜੀ ਚੀਜ਼ ਲਈ ਤੁਸੀਂ ਰਾਜੀ ਨਹੀਂ ਗੇ ਜੀ, ਜਿਹੜੀ ਚੀਜ਼ ਲਈ ਪੰਜਾਬੀ ਰਾਜੀ ਨਹੀਂ ਗੇ, ਇਹ ਪਾਲਿਸੀ ਦਾ ਕੀ ਕਰਨਾ? ਕਿਉਂਕਿ ਲੋਕ ਸਿੱਧਾ ਨਾਂ ਲੈ ਕੇ ਕਹਿ ਰਹੇ ਕਿ ਸਤੌਜ 'ਚ ਬਣਾ ਲਓ ਜੀ ਤੁਸੀਂ ਜਿਹੜੀ ਕਲੋਨੀ ਕੱਟਣੀ ਹੈ, ਸਤੌਜ ਦੀ ਜ਼ਮੀਨ ਤੁਸੀਂ ਐਕਵਾਇਰ ਕਰ ਲਓ, ਸਤੌਜ 'ਚ Land Pooling Policy ਲਾਗੂ ਕਰੋ ਤੁਸੀਂ। ਆਮ ਆਦਮੀ ਪਾਰਟੀ ਦੇ ਹੋਰ ਅੰਦਰ ਦੇ ਇੰਟਰਨਲ ਸੋਰਸਿਸ ਆ, ਉਹਨਾਂ ਨਾਲ ਸਾਡੀ ਗੱਲ ਹੁੰਦੀ ਆ ਤਾਂ ਉਹ ਇਹ ਕਹਿੰਦੇ ਆ ਕਿ Land Pooling Policy ਤੇ ਮੁੱਖ ਮੰਤਰੀ ਭਗਵੰਤ ਮਾਨ ਖਫਾ ਨੇ। ਮੈਨੂੰ 100% ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਵਿਰੋਧ ਹੋ ਰਿਹਾ ਉਹ ਅੱਗੇ ਕਨਵੇ ਕਰ ਰਹੇ ਹੋਣਗੇ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਨੂੰ ਕਿ ਕੇਜਰੀਵਾਲ ਸਾਹਿਬ, ਪੰਜਾਬ 'ਚ ਜੜ੍ਹਾਂ ਹਿੱਲ ਗਈਆਂ ਸਾਡੀਆਂ ਔਰ ਇਹ Land Pooling Policy ਸਾਡੇ ਜੜ੍ਹਾਂ 'ਚ ਬਹਿ ਜਾਣੀ ਹੈ।
ਕਿਸਾਨਾਂ ਵੱਲੋਂ ਕਿ ਜੇ Land Pooling Policy ਵਾਪਸ ਹੁੰਦੀ ਹੈ ਤਾਂ ਵੀ ਅਸੀਂ ਵੜਨ ਨਹੀਂ ਦੇਵਾਂਗੇ, ਕਿਉਂਕਿ ਨੀਅਤ ਦਾ ਪਤਾ ਲੱਗ ਗਿਆ ਇਹਨਾਂ ਨੂੰ।
ਖੇਤੀਬਾੜੀ ਕਾਨੂੰਨਾਂ ਦੇ ਹੱਕ ਦੇ ਵਿੱਚ ਬੋਲੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ, ਅੱਜ ਤੱਕ ਲੋਕ ਮਾਫ ਨਹੀਂ ਕਰ ਰਹੇ ਉਹਨਾਂ ਨੂੰ। ਆਮ ਆਦਮੀ ਪਾਰਟੀ ਦੇ ਇਹੀ ਲੀਡਰ ਕਹਿੰਦੇ ਸੀ ਇਹ ਲੀਡਰ ਜਿਹੜੇ ਆ ਪਿੰਡਾਂ 'ਚ ਆਉਣ ਤਾਂ ਇਹਨਾਂ ਤੋਂ ਸਵਾਲ ਪੁੱਛਿਆ ਕਰੋ। ਹੁਣ ਉਹ ਲੀਡਰ ਇਹਨਾਂ ਨੂੰ ਉਲਟੀਆਂ ਪੈ ਰਹੀਆਂ ਉਹ ਗੱਲਾਂ। ਕੌਣ ਆ ਬੰਦਾ ਐਡਾ ਵੱਡਾ ਜਿਹੜਾ ਬੰਦਾ ਕਹਿ ਰਿਹਾ ਕਿ ਨਹੀਂ ਅਜੇ ਅੜੇ ਰਹੋ, ਅੜੇ ਰਹੋ, Land Pooling Policy ਲਾਗੂ ਕਰੋ? ਤੁਸੀਂ ਦੇਖੋ
ਵਿਕਰਮ, ਕਿਸ ਤਰੀਕੇ ਨਾਲ ਸਮਝਿਆ ਜਾਵੇ ਲੈਂਡ ਪੂਲਿੰਗ ਨੀਤੀ ਦਾ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ, CM ਮਾਨ ਦੇ ਬਿਆਨ ਕੀ ਸੰਕੇਤ ਦਿੰਦੇ ਨੇ?
ਦੇਖੋ, CM ਭਗਵੰਤ ਮਾਨ ਹੁਣਾਂ ਦਾ ਬਿਆਨ ਜਿਹੜਾ ਸਾਫ਼ ਤੌਰ ਤੇ ਪ੍ਰਿੰਸ ਇੱਕ ਸੰਕੇਤ ਦੇ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਅੰਦਰ ਖਾਤੇ ਇਹ ਪਾਲਿਸੀ ਲਿਆਉਣਾ ਹੀ ਨਹੀਂ ਚਾਹੁੰਦੇ ਸੀ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਬੇਸਿਕਲੀ ਜਦੋਂ ਇਹ ਸਾਰਾ ਕੁਝ ਲਿਆਂਦੀ ਗਈ ਜਿਹੜੀ ਪਾਲਿਸੀ, ਹੁਣ ਤੱਕ ਦਾ ਜਿਹੜਾ ਨਿਚੋੜ ਨਿਕਲਿਆ ਕਿ ਇਹ ਦਿੱਲੀ ਦੇ ਜਿਹੜੇ ਰੀਅਲ ਸਟੇਟ ਦੇ ਕਾਰੋਬਾਰੀ ਹੈ ਉਹਨਾਂ ਨੂੰ ਖੁਸ਼ ਕਰਨ ਵਾਸਤੇ ਇਹ ਪਾਲਿਸੀ ਲਿਆਂਦੀ ਗਈ, ਕਿਉਂਕਿ ਵਿਰੋਧੀ ਧਿਰ ਲਗਾਤਾਰ ਕਹਿ ਰਹੀ, ਜਿਹੜੇ ਮਾਹਰ ਨੇ, ਜਿਹੜੇ ਜਾਣਕਾਰ, ਉਹ ਕਹਿ ਰਹੇ ਕਿ ਸਰਕਾਰ ਕੋਲੇ ਦੇਖੋ ਪੈਸਾ ਤਾਂ ਪਹਿਲਾਂ ਹੀ ਹੈ ਨਹੀਂਗਾ ਔਰ ਸਰਕਾਰ ਨੇ ਕਰਨਾ ਕੀ ਹੈ, ਜਿਹੜੇ ਵਾਅਦੇ ਕੀਤੇ ਗਏ ਆ, ਕਿਉਂਕਿ ਇਹ ਲੈਂਡ ਜਦੋਂ ਲਈ ਜਾਣੀ ਹੈ ਔਰ ਉਸ ਤੋਂ ਬਾਅਦ ਫਿਰ ਇਹਦੇ ਤੇ ਲੋਨ ਲਿਆ ਜਾਣਾ, ਲੋਨ ਲੈ ਕੇ ਉਹ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਾ ਜਾਂ ਲੋਕਾਂ ਦੇ ਢਿੱਡ ਭਰਨੇ ਆ। ਔਰ ਵਿਰੋਧੀ ਧਿਰਾਂ ਇੱਥੋਂ ਤੱਕ ਕਹਿੰਦੀ ਆ ਕਿ Land Pooling Policy ਇਹ ਜਿਹੜੀ ਆ ਲੈਂਡ ਗ੍ਰੈਬਿੰਗ ਪਾਲਿਸੀ ਆ, ਇਹ ਲੈਂਡ ਲੁੱਟਣ ਵਾਲੀ ਪਾਲਿਸੀ ਹੈ ਇਹ ਹੈ। ਕਿਉਂਕਿ ਔਰ ਇਸ ਤੋਂ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਤੇ ਜਾਂਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧੇ ਤੌਰ ਤੇ ਸੰਕੇਤ ਦਿੱਤੇ ਕਿ Land Pooling Policy ਵਾਪਸ ਹੋਊਗੀ, ਕਿਉਂਕਿ ਮੁੱਖ ਮੰਤਰੀ ਨੇ ਬੜੇ ਕੌਨਫੀਡੈਂਟ ਹੋ ਕੇ ਗੱਲ ਕਹੀ ਹੈ। ਉਹਨਾਂ ਨੇ ਕਿਹਾ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਉਹਨਾਂ ਨੂੰ, ਮੀਡੀਆ ਨੂੰ ਬਰੀਫ ਕਰਦਿਆਂ ਹੋਇਆ ਮੁੱਖ ਮੰਤਰੀ ਨੇ ਗੱਲ ਕਹੀ ਹੈ ਕਿ ਅਸੀਂ ਆਮ ਲੋਕਾਂ ਨਾਲ ਵਿਚਾਰ ਕਰਾਂਗੇ, ਆਮ ਲੋਕਾਂ ਨਾਲ ਗੱਲ ਕਰਾਂਗੇ, ਜਿਵੇਂ ਕਹਿਣਗੇ ਕਰ ਲਾਂਗੇ, ਯਾਨੀ ਕਿ ਤਾਨਾਸ਼ਾਹੀ ਥੋੜੀ ਆ। ਯਾਨੀ ਜਿਵੇਂ ਕਹਿਣ ਦਾ ਮਤਲਬ ਇਹ ਹੈ ਕਿ ਕਿਸਾਨ ਕਹਿੰਦੇ ਕਿ Land Pooling Policy ਵਾਪਸ ਹੋਵੇ, ਤਾਂ ਮੁੱਖ ਮੰਤਰੀ ਨੇ ਕਹਿ ਦੇਣਾ, ਕਿੱਡੀ ਕੁ ਗੱਲ ਹੈ ਮੁੱਖ ਮੰਤਰੀ ਵਾਸਤੇ? ਕਿਉਂਕਿ ਪਰ ਮੁੱਖ ਮੰਤਰੀ ਜੇ ਸੁਹਿਰਦ ਹੋ ਕੇ, ਜੇ ਮੁੱਖ ਮੰਤਰੀ will power ਡਾਂਗ ਲੈ ਕੇ ਖੜ ਜਾਣਗੇ ਕਿਸਾਨ ਪੰਜਾਬ ਦੇ ਹਿੱਤਾਂ ਵਾਸਤੇ, ਕਿਸਾਨਾਂ ਦੇ ਨਾਲ, ਦਿੱਲੀ ਵਾਲਿਆਂ ਨਾਲ ਅੜ ਜਾਣਗੇ, ਫਿਰ ਤਾਂ ਇਹ ਹੋਊਗਾ। ਹਾਲਾਂਕਿ ਇਸ ਮਸਲੇ ਤੇ, Land Pooling Policy ਤੇ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਹੋਰ ਅੰਦਰ ਦੇ ਇੰਟਰਨਲ ਸੋਰਸਸ ਆ, ਉਹਨਾਂ ਨਾਲ ਸਾਡੀ ਗੱਲ ਹੁੰਦੀ ਆ, ਤਾਂ ਉਹ ਇਹ ਕਹਿੰਦੇ ਆ ਕਿ Land Pooling Policy ਤੇ ਮੁੱਖ ਮੰਤਰੀ ਭਗਵੰਤ ਮਾਨ ਖਫਾ ਨੇ, ਕਿਉਂਕਿ ਦੇਖੋ ਭਗਵੰਤ ਮਾਨ ਦਾ ਅਕਸ ਜ਼ੀਰੋ ਹੋ ਰਿਹਾ ਲੋਕਾਂ ਦੇ ਵਿੱਚ, ਭਗਵੰਤ ਮਾਨ ਦਾ ਅਕਸ ਇਹਦੇ ਨਾਲ ਵਿਗੜ ਰਿਹਾ ਖਾਸ ਤੌਰ ਤੇ, ਕਿਉਂਕਿ ਲੋਕ ਜਿਹੋ ਜਿਹੀਆਂ ਗੱਲਾਂ ਕਰ ਰਹੇ, ਕਿਉਂਕਿ ਆਮ ਆਦਮੀ ਪਾਰਟੀ ਪੂਰਾ ਸਟ੍ਰੈਟੇਜੀਕਲੀ ਚੱਲਦੀ ਹੈ, ਸੋਸ਼ਲ ਮੀਡੀਆ ਬਹੁਤ ਮੋਨੀਟਰ ਕਰਦੀ ਹੈ। ਸੋਸ਼ਲ ਮੀਡੀਆ ਤੇ ਇੱਕ ਵੇਵ ਹੈ ਹੁਣ ਆਮ ਆਦਮੀ ਪਾਰਟੀ ਦੇ ਅਗੇਂਸਟ। ਇਹ ਪਾਰਟੀ ਦੀ ਵੇਵ ਵੀ ਸੋਸ਼ਲ ਮੀਡੀਆ ਤੇ ਬਣੀ ਸੀ ਪ੍ਰਿੰਸ, ਔਰ ਹੁਣ ਤੁਸੀਂ ਦੇਖੋ ਕਿ ਸੋਸ਼ਲ ਮੀਡੀਆ ਤੁਸੀਂ ਖੋਲ੍ਹ ਲਓ, ਇਹਨਾਂ ਦੀ ਪੋਸਟ ਦੇਖ ਲਓ, ਆਮ ਆਦਮੀ ਪਾਰਟੀ ਦੇ ਲੀਡਰ ਕਿਹੜੇ ਕਿਹੜੇ Land Pooling Policy ਦੇ ਵਿਰੋਧ ਚ, ਮੈਂ ਨਾਂ ਲੈ ਕੇ ਦੱਸ ਸਕਦਾ। ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਤੌਰ ਤੇ, ਕਿਉਂਕਿ ਮੁੱਖ ਮੰਤਰੀ ਇਸ ਚੀਜ਼ ਨੂੰ ਬਹੁਤ ਡੀਪਲੀ ਸਮਝਦਾ ਹੈ ਭਗਵੰਤ ਮਾਨ ਹੁਣੀ ਕਿ ਲੋਕਾਂ ਨੇ ਕਿਸ ਤਰੀਕੇ ਦੇ ਨਾਲ, ਜਦੋਂ ਤੁਸੀਂ ਪਹਿਲੇ ਇਲੈਕਸ਼ਨ ਤੋਂ ਤੇ ਲੈ ਚਲੋ ਉਹਨਾਂ ਕੋਲੇ, ਜਦੋਂ ਉਹ ਪਹਿਲਾਂ ਇਲੈਕਸ਼ਨ ਲੜਦੇ ਆ ਔਰ ਮਨਪ੍ਰੀਤ ਬਾਦਲ ਨਾਲ ਆਉਂਦੇ, ਫਿਰ ਉਸ ਤੋਂ ਬਾਅਦ ਜਦੋਂ ਹੋਰ ਸੂਝਵਾਨ ਬਣਦੇ ਆ ਪੋਲਿਟਿਕਸ ਦੇ ਵਿੱਚ ਭਗਵੰਤ ਮਾਨ ਹੁਣੀ, ਉਦੋਂ ਉਹਨਾਂ ਨੂੰ ਇੱਕ ਚੀਜ਼ ਤਾਂ ਸਮਝ ਲੱਗ ਜਾਂਦੀ ਆ ਵੀ ਪੰਜਾਬ ਦੇ ਲੋਕ ਜਦੋਂ ਇੱਕ ਗੱਲ ਨੂੰ ਫੜ ਲੈਂਦੇ ਆ ਨਾ, ਫਿਰ ਖਹਿੜਾ ਨਹੀਂ ਛੱਡਦੇ। ਤੁਸੀਂ ਇਹ ਦੇਖੋ, ਖੇਤੀਬਾੜੀ ਕਾਨੂੰਨਾਂ ਦੇ ਹੱਕ ਦੇ ਵਿੱਚ ਬੋਲੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ, ਅੱਜ ਤੱਕ ਲੋਕ ਮਾਫ ਨਹੀਂ ਕਰ ਰਹੇ ਉਹਨਾਂ ਨੂੰ। ਔਰ Land Pooling Policy ਵੀ ਉਸੇ ਤਰਜ਼ ਤੇ ਵਿਰੋਧ ਹੋਣ ਲੱਗ ਗਿਆ, ਕਿਉਂਕਿ ਜਦੋਂ ਇਹ ਗੱਲਾਂ ਲੋਕਾਂ ਦੇ ਜ਼ਿਹਨ 'ਚ ਗਈਆਂ ਨਾ, ਦਿੱਲੀ ਲੋਕਾਂ ਨੇ ਡੇਰੇ ਕਿਉਂ ਲਾ ਲਏ? ਲੋਕਾਂ ਨੇ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੂੰ ਚੈਲੰਜ ਇਸੇ ਕਰਕੇ ਕਰਿਆ ਨਾ, ਕਹਿੰਦੇ ਸਾਡੀਆਂ ਜ਼ਮੀਨਾਂ ਖੋਹ ਲੂਗਾ, ਅਡਾਣੀ ਅੰਬਾਨੀ ਕਬਜ਼ਾ ਕਰ ਲੈਣਗੇ। ਇਹ ਗੱਲ ਕਬਜ਼ਾ ਕਰਨਾ ਨਾ ਕਰਨਾ ਵੱਖਰੀ ਗੱਲ ਆ, ਪਰ ਜਦੋਂ ਇਹ ਲੋਕਾਂ ਦੇ ਜ਼ਿਹਨ ਦੇ ਵਿੱਚ ਪੰਜਾਬੀਆਂ ਦੇ ਗੱਲ ਗਈ ਨਾ ਸਾਡੀਆਂ ਜ਼ਮੀਨਾਂ ਤੇ ਕਬਜ਼ਾ, ਉਹੀ ਗੱਲ ਕਿਸਾਨ ਜਥੇਬੰਦੀਆਂ ਜਾਂ ਉਹੀ ਗੱਲ ਹੁਣ ਲੋਕਾਂ ਦੇ ਜ਼ਿਹਨ 'ਚ ਜਾਣ ਲੱਗੀ ਕਿ ਇੱਕ ਕਿੱਲਾ ਲੈ ਕੇ ਇਹ ਗੱਲ ਜਿਹੜੀ ਆ, ਜਾਂ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿਣ ਨੂੰ ਤੇ ਬਹੁਤ ਗੱਲਾਂ ਕਹਿ ਰਹੀ ਹੈ, ਪਰ ਤੁਸੀਂ ਦੇਖੋ ਜਿਹੜੀ ਥਾਂ ਤੇ ਅਜੇ ਲੋੜ ਹੀ ਨਹੀਂ ਗੀ ਨਾ ਉਹਨਾਂ ਚੀਜ਼ਾਂ ਦੀ, ਕਿੱਥੇ ਵਸਾਉਂਗੇ, ਕਿੱਥੇ ਤੁਸੀਂ ਬਿਠਾ ਲਓਗੇ ਇੰਨੀ ਜਨਤਾ ਨੂੰ?
ਕੀ ਪੀਐਮ ਮੋਦੀ ਵਾਂਗ ਮਾਫੀ ਮੰਗਣਗੇ CM ਮਾਨ ਕਿ ਸਾਡੇ ਤੋਂ ਗਲਤੀ ਹੋ ਗਈ?
ਹੋ ਸਕਦਾ, ਕੋਈ ਵੱਡੀ ਗੱਲ ਨਹੀਂ, ਪਰ ਇਹ ਕਹਿਣਾ ਪਊਗਾ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੂੰ ਕਿ ਸ਼ਾਇਦ ਕਿ ਅਸੀਂ ਤੁਹਾਨੂੰ ਸਮਝਾ ਨਹੀਂ ਪਾਏ, ਜਾਂ ਜਿਹੜੀ ਚੀਜ਼ ਲਈ ਤੁਸੀਂ ਰਾਜੀ ਨਹੀਂ ਗੇ ਜੀ, ਜਿਹੜੀ ਚੀਜ਼ ਲਈ ਪੰਜਾਬੀ ਰਾਜੀ ਨਹੀਂ ਗੇ, ਇਹ ਪਾਲਿਸੀ ਦਾ ਕੀ ਕਰਨਾ?
ਗੱਲ ਇਹ ਵੀ ਕਹੀ ਗਈ ਵਿਕਰਮ ਕਿਸਾਨਾਂ ਵੱਲੋਂ ਕਿ ਜੇ Land Pooling Policy ਵਾਪਸ ਹੁੰਦੀ ਹੈ ਤਾਂ ਵੀ ਅਸੀਂ ਵੜਨ ਨਹੀਂ ਦੇਵਾਂਗੇ, ਕਿਉਂਕਿ ਨੀਅਤ ਦਾ ਪਤਾ ਲੱਗ ਗਿਆ ਇਹਨਾਂ ਦੀ।
ਦੇਖੋ ਜਿਹੜੀ ਚੀਜ਼ ਆ ਪ੍ਰਿੰਸ, ਇਹਦੇ ਨਾਲ ਵੀ ਇੱਕ ਮੈਂ ਐਗਜ਼ਾਮਪਲ ਕੋਟ ਕਰ ਦਿੰਦਾ, ਉਹੀ ਪੁਰਾਣਾ ਐਗਜ਼ਾਮਪਲ ਹੈ। ਜਦੋਂ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦਾ ਬਿਆਨ ਆ ਗਿਆ ਇਸ ਖੇਤੀਬਾੜੀ ਕਾਨੂੰਨਾਂ ਦੇ ਹੱਕ ਦੇ ਵਿੱਚ ਕਿ ਪ੍ਰਧਾਨ ਮੰਤਰੀ ਮੋਦੀ ਹੁਣਾਂ ਨੇ ਜਿਹੜੇ ਕਾਨੂੰਨ ਲਿਆਂਦੇ ਆ ਇਹ ਬਹੁਤ ਵਧੀਆ, ਖੇਤੀ ਦੇ ਲਈ ਲਾਹੇਵੰਦ ਹੋਣਗੇ ਕਾਨੂੰਨ, ਉਸ ਤੋਂ ਬਾਅਦ ਬੈਕ ਟੂ ਬੈਕ, ਕਿਉਂਕਿ ਮੈਨੂੰ ਯਾਦ ਹੈ ਚੰਡੀਗੜ੍ਹ ਤੋਂ ਬਿਆਨ ਆਇਆ ਸੀ ਉਹਨਾਂ ਦਾ, ਉਸ ਤੋਂ ਬਾਅਦ ਫਿਰ ਲੋਕਾਂ ਨੇ ਘਿਰਾਵ ਕਰ ਲਿਆ ਔਰ ਬਾਦਲ ਪਿੰਡ ਦਾ ਘਿਰਾਵ ਹੋ ਗਿਆ। ਫਿਰ ਇਹਨਾਂ ਨੂੰ ਸਮਝ ਲੱਗੀ ਕਿ ਇਸ ਤਾਂ ਗਲਤ ਕੰਮ ਕਰ ਲਿਆ। ਫਿਰ ਦੇਖੋ ਵਿਰੋਧ ਲੋਕਾਂ ਨੇ ਇੰਨਾ ਸ਼ੁਰੂ ਕਰਤਾ, ਅਕਾਲੀ ਦਲ ਉਦੋਂ ਦਾ ਅਜੇ ਤੱਕ ਨਹੀਂ ਸੰਭਲ ਪਾ ਰਿਹਾ। ਖੇਤੀਬਾੜੀ ਕਾਨੂੰਨਾਂ ਦੇ ਹੱਕ ਦੇ ਵਿੱਚ ਬੋਲਣਾ ਅਕਾਲੀ ਦਲ ਨੂੰ ਇੰਨਾ ਮਹਿੰਗਾ ਪੈ ਗਿਆ ਕਿ ਪ੍ਰਕਾਸ਼ ਸਿੰਘ ਬਾਦਲ ਬੋਲੇ, ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਵੀ ਬੋਲ ਗਏ, ਪਰ ਉਹ ਵਿਰੋਧ ਜਿਹੜਾ ਲੋਕਾਂ ਦੇ ਅਜੇ ਤੱਕ ਮਨ ਦੇ ਵਿੱਚ ਆ, ਲੋਕ ਅਜੇ ਤੱਕ ਮਾਫ ਨਹੀਂ ਕਰ ਰਹੇ। ਲੋਕ ਕਹਿੰਦੇ ਤੇ ਖੇਤੀਬਾੜੀ ਕਾਨੂੰਨਾਂ ਦੇ ਹੱਕ ਦੇ ਵਿੱਚ ਭੁਗਤੇ ਸੀਗੇ ਲੋਕ, ਬਾਅਦ 'ਚ ਜੋ ਮਰਜ਼ੀ ਕਹਿਣਾ ਪਿਆ, ਬਾਅਦ ਵਿੱਚ ਵਜ਼ਾਰਤ ਛੱਡਣੀ ਪਈ ਹਰਸਿਮਰਤ ਬਾਦਲ ਨੂੰ, ਲੋਕਾਂ ਨੇ ਮਾਫ ਨਹੀਂ ਕੀਤੇ ਅਜੇ ਤੱਕ।
ਵਿਕਰਮ, ਮੇਰਾ ਇੱਕ ਸਵਾਲ ਹੈ ਇਸੇ ਤੇ ਹੀ, ਜੇਕਰ ਲੋਕ ਜਿਵੇਂ ਕਹਿਣਗੇ, ਕਿਸਾਨ ਜਿਵੇਂ ਕਹਿਣਗੇ ਉਵੇਂ ਕਰ ਲਿੱਤਾ ਜਾਵੇਗਾ, CM ਸਾਹਿਬ ਨੇ ਕਹਿ ਦਿੱਤਾ, ਪਰ ਕੀ ਇਸ ਤੋਂ ਪਹਿਲਾਂ ਚਰਚਾ ਹੋ ਜਾਣੀ ਚਾਹੀਦੀ ਸੀ? ਗਰਾਊਂਡ 'ਚ ਜਾ ਕੇ ਰਿਪੋਰਟ ਤਿਆਰ ਕਰ ਲੈਣੀ ਚਾਹੀਦੀ, ਸਰਵੇ ਕਰਾਉਣਾ ਨਹੀਂ ਚਾਹੀਦਾ ਸੀ ਇਹਨਾਂ ਨੂੰ?
ਦੇਖੋ, ਇਹ ਪਾਲਿਸੀ ਬੇਸਿਕਲੀ ਜਿਹੜੀ ਹੈ ਨਾ, ਇਹ ਤਿਆਰ ਕੀਤੀ ਬਿਲਕੁਲ ਰਾਣਾ ਗੁਰਜੀਤ ਹੋਣਾ ਦਾ ਐਗਜ਼ਾਮਪਲ ਮੈਨੂੰ ਠੀਕ ਲੱਗਦਾ। ਉਹ ਕਹਿੰਦੇ ਕਿ ਇਹ ਬਾਬੂਆਂ ਨੇ ਬਣਾਈ। ਬੇਸਿਕਲੀ ਇਹ ਇਸ਼ਾਰਾ ਹੋਇਆ ਦਿੱਲੀ ਤੋਂ ਔਰ ਉਸ ਤੋਂ ਬਾਅਦ ਅਫਸਰਾਂ ਨਾਲ ਡਿਸਕਸ ਹੋਇਆ, ਇੰਨੇ ਕੁ ਪੈਸਿਆਂ ਦਾ ਸਿਸਟਮ ਚਾਹੀਦਾ, ਇੰਨਾ ਕੁ ਪੈਸਾ ਕਿਵੇਂ ਇਕੱਠਾ ਹੋਣਾ, ਉਹ ਸਾਰੀਆਂ ਚੀਜ਼ਾਂ ਬੇਸਿਕਲੀ ਜਿਹੜੇ ਸੋਰਸਸ ਇਹ ਦੱਸਦੇ ਕਿ ਪਲਾਨ ਹੋ ਗਈਆਂ ਚੀਜ਼ਾਂ ਔਰ ਇਹ ਪਾਲਿਸੀ ਕਿਤੇ ਹੋਰ ਪਾਸਿਓਂ ਬਣ ਕੇ ਆ ਗਈ। ਮੈਂ ਫਿਰ ਜ਼ਿਕਰ ਕਰ ਦਿੰਦਾ ਕਿਉਂਕਿ ਸੋਰਸਸ ਜਿਹੜੇ ਆਮ ਆਦਮੀ ਪਾਰਟੀ ਦੇ Top Sources ਇਹ ਦੱਸਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਪਾਲਿਸੀ ਦੇ ਹੱਕ ਦੇ ਵਿੱਚ ਬਿਲਕੁਲ ਨਹੀਂ ਸੀ। ਉਹ ਬੋਲਣਾ ਪੈ ਰਿਹਾ ਉਹਨਾਂ ਨੂੰ, ਉਹ ਵੱਖਰੀ ਗੱਲ ਹੈ, ਠੀਕ ਹੈ, ਉਹ ਡਿਨਾਈ ਵੀ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਦੀ ਪਾਰਟੀ ਦੀ ਲਾਈਨ ਆ। ਅਮਨ ਅਰੋੜਾ ਬੋਲ ਰਹੇ ਨੇ, ਮੁੱਖ ਮੰਤਰੀ ਭਗਵੰਤ ਮਾਨ ਬੈਠੇ ਆ। ਇੱਥੋਂ ਤੱਕ ਕਿ ਮੈਨੂੰ ਕਹਿਣਾ ਪੈ ਰਿਹਾ, ਚਲੋ ਚੰਗੇ ਦੋਸਤ ਨੇ ਮੁੰਡੀਆਂ ਸਾਹਿਬ, ਪਰ ਮੁੰਡੀਆਂ ਸਾਹਿਬ ਨੂੰ ਵੀ ਸ਼ਾਇਦ ਪਾਲਿਸੀ ਦੇ ਬਾਰੇ ਪਤਾ ਹੀ ਨਹੀਂ ਸੀਗਾ ਮੰਤਰੀ ਨੇ। ਔਰ ਉਹ ਫਿਰ ਕੈਪ ਸਿਨਹਾ ਸਾਹਿਬ ਜੋ ਚੀਫ ਸੈਕਟਰੀ ਵੀ ਹੈ, ਔਰ ਉਹਨਾਂ ਨੇ ਇਸ ਪਾਲਿਸੀ ਦੇ ਬਾਰੇ ਦੱਸਿਆ। ਹਾਲਾਂਕਿ ਉਹ ਵੀ ਪਾਸੇ ਹੋ ਗਏ, ਉਹਨਾਂ ਨੇ ਕਿਹਾ ਜੀ ਕਮੇਟੀ ਬਣਾ ਦਿਓ ਇਸ ਪੂਰੇ ਮਸਲੇ ਤੇ, ਕਿਉਂਕਿ ਪਤਾ ਅਫਸਰਾਂ ਨੂੰ ਵੀ ਕਿ ਹਾਲਾਂਕਿ ਇਸ ਮਸਲੇ 'ਚ ਅਫਸਰ ਬਹੁਤ ਸਿਆਣੇ ਹੁੰਦੇ ਆ, ਅਫਸਰਾਂ ਨੇ ਇੰਨੀਆਂ ਸਰਕਾਰਾਂ ਹੰਢਾਈਆਂ ਹੁੰਦੀਆਂ, ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਪਤਾ ਹੁੰਦੀਆਂ ਕਿ ਇਹ ਜਦੋਂ ਮਸਲੇ ਤੇ ਕੱਲ੍ਹ ਨੂੰ ਇਨਕੁਆਇਰੀ ਹੋਈ ਤਾਂ ਅਸੀਂ ਵੀ ਘੇਰੇ 'ਚ ਆ ਜਾਂਗੇ। ਔਰ ਫਿਰ ਜਦੋਂ ਇਨਕੁਆਇਰੀਆਂ ਹੁੰਦੀਆਂ, ਜਦੋਂ ਗੇੜੇ ਨਿਕਲਦੇ ਆ, ਮੀਡੀਆ ਟਰਾਇਲ ਹੁੰਦੇ ਆ, ਤਾਂ ਫਿਰ ਬੰਦੇ ਨੂੰ ਪਤਾ ਹੈ ਕਿ ਕੀ ਹੁੰਦਾ। ਤਾਂ ਅਫਸਰ ਸਿਆਣੇ ਹੁੰਦੇ ਇਸ ਪੂਰੇ ਮਸਲੇ ਦੇ ਵਿੱਚ। ਪਰ ਦੇਖਣਾ ਕਿ ਹੁਣ ਇਹ ਪਾਲਿਸੀ ਵਿਡਰਾਅ ਜਿਵੇਂ ਕਰਨੀ ਪਊਗੀ ਇਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪੱਕਾ 100%, ਕਿਉਂਕਿ ਮੁੱਖ ਮੰਤਰੀ ਦਾ ਜਿਹੜਾ ਬਿਆਨ ਆਇਆ ਨਾ, ਇਹ ਯੂ ਟਰਨ ਲੈਣਾ ਪਊਗਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ।
ਜੀ
ਕਿਉਂਕਿ ਮੈਂ ਪਹਿਲਾਂ ਜ਼ਿਕਰ ਜਿਹੜਾ ਕਰ ਰਿਹਾ ਸੀ ਉਹ ਦੁਬਾਰਾ ਇੱਕ ਵਾਰ ਜ਼ਿਕਰ ਕਰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੋ ਗਏ, ਉਹਨਾਂ ਨੂੰ ਲੱਗਦਾ ਕਿ ਪਾਲਿਸੀ ਗਲਤ ਹੈ, ਜੜ੍ਹਾਂ ਹਿੱਲਣ ਲੱਗ ਗਈਆਂ, ਲੋਕ ਵਿਰੋਧ ਕਰਨ ਲੱਗ ਗਏ Land Pooling Policy ਦਾ, ਔਰ ਮੇਰੇ ਤੇ ਗੱਲ ਆਉਣੀ ਹੈ ਕਿ ਇਸ ਤਾਂ ਤੈਨੂੰ ਵੋਟਾਂ ਪਾਈਆਂ ਸੀ ਭਗਵੰਤ ਸਿਆਂ ਤੇ, ਕਿਉਂਕਿ ਲੋਕ ਸਿੱਧਾ ਨਾਂ ਲੈ ਕੇ ਕਹਿ ਰਹੇ ਕਿ ਸਤੌਜ 'ਚ ਬਣਾ ਲਓ ਜੀ ਤੁਸੀਂ ਜਿਹੜੀ ਕਲੋਨੀ ਕੱਟਣੀ ਹੈ, ਸਤੌਜ ਦੀ ਜ਼ਮੀਨ ਤੁਸੀਂ ਐਕਵਾਇਰ ਕਰ ਲਓ, ਸਤੌਜ 'ਚ Land Pooling Policy ਲਾਗੂ ਕਰੋ ਤੁਸੀਂ।
ਹੂੰ
ਤਾਂ ਮੁੱਖ ਮੰਤਰੀ ਬਹੁਤ ਸਮਝਦਾਰ ਹੈ ਇਸ ਚੀਜ਼ ਨੂੰ ਲੈ ਕੇ, ਤਾਂ ਉਹਨਾਂ ਨੂੰ ਪਤਾ ਹੈ ਕਿ ਭਾਈ ਜੇ ਇਹ ਗੱਲ ਲੋਕਾਂ ਦੇ ਹੋਰ ਦਿਲ 'ਚ ਵਸਦੀ ਗਈ ਤਾਂ ਜਿਵੇਂ ਕੇਜਰੀਵਾਲ ਹੋਣਾ ਦਾ ਵਿਰੋਧ ਹੋ ਰਿਹਾ ਪੰਜਾਬ ਦੇ ਵਿੱਚ, ਬੇਸ਼ੱਕ ਜੋ ਮਰਜ਼ੀ ਕਵੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਪਰ ਉਸ ਤਰੀਕੇ ਦੇ ਨਾਲ arvind kejriwal ਦਾ ਗ੍ਰਾਫ ਪੰਜਾਬ ਦੇ ਵਿੱਚ ਪ੍ਰਿੰਸ ਡਾਊਨ ਹੋਇਆ, ਤਾਂ ਮੁੱਖ ਮੰਤਰੀ ਨੂੰ ਵੀ ਲੱਗਦਾ ਕਿ ਮੇਰਾ ਗ੍ਰਾਫ ਡਾਊਨ ਜਾਣ ਲੱਗ ਗਿਆ ਤਾਂ ਮੈਂ ਕਿਵੇਂ ਜਾਊਂਗਾ ਲੋਕਾਂ ਦੇ ਵਿੱਚ।
ਜੀ। ਪਰ ਹਾਈ ਕਮਾਂਡ ਦਾ ਇੰਨਾ ਪ੍ਰੈਸ਼ਰ ਕਿ CM ਆਪਣੀ ਪਾਵਰ, CM ਇੱਕ ਖੁਦ ਡਿਸੀਜਨ ਮੇਕਰ ਵੀ ਨਹੀਂ ਹੈ।
ਦੇਖੋ, ਹਾਈ ਕਮਾਨ ਦਾ ਪਾਵਰ, ਉਹ ਸਰਕਾਰ ਜੋ ਮਰਜ਼ੀ ਹੋ ਜੇ, ਜਿਹੜੀ ਪਾਰਟੀ ਦੀ ਲਾਈਨ ਆ ਉਹ ਤੋਂ ਪਾਸੇ ਕਿਵੇਂ ਹੋ ਜਾਊਗਾ CM? ਹਾਲਾਂਕਿ ਬਣਦਾ ਉਹਨਾਂ ਦਾ, ਪਰ ਇਹਦੇ ਲਈ ਇਹ ਵੀ ਤਾਂ ਦੇਖੋ ਨਾ, ਪਾਰਟੀ 'ਚ ਕਿੱਡੇ ਵੱਡੇ ਲੈਵਲ ਤੇ ਬਗਾਵਤ ਹੋ ਜੂਗੀ। ਇਹ ਸਾਰੀਆਂ ਚੀਜ਼ਾਂ ਇੱਥੇ ਪਾਰਟੀ ਲਾਈਨ ਲੈਣੀ ਚਾਹੀਦੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੂੰ, ਹਾਲਾਂਕਿ ਵੋਟਾਂ ਪਾ ਕੇ ਪੰਜਾਬੀਆਂ ਨੇ ਉਹਨਾਂ ਦੇ ਮੂੰਹ ਨੂੰ CM ਬਣਾਇਆ। ਫਿਰ ਦੂਜੀ ਗੱਲ ਮੈਂ ਜ਼ਿਕਰ ਕਰ ਰਿਹਾ ਸੀ, ਫਿਰ ਮਿਸ ਹੋ ਗਿਆ, ਮੁੱਖ ਮੰਤਰੀ ਭਗਵੰਤ ਮਾਨ, ਮਲਵਿੰਦਰ ਕੰਗ, ਕੁਲਦੀਪ ਧਾਲੀਵਾਲ, ਉਹਨਾਂ ਦੇ ਵੀ ਕਿਉਂਕਿ ਪਿਛਲੇ ਦਿਨੀ ਕਮੈਂਟ ਸੀਗੇ ਪੋਸਟ ਤੇ, ਮੈਂ ਸਕਰੀਨਸ਼ਾਟ ਦੇਖ ਰਿਹਾ ਸੀਗਾ, ਉਹ ਵੈਰੀਫਾਈ ਵੀ ਕੀਤਾ ਸੀਗੇ ਕਮੈਂਟ। ਤਾਂ ਹੋਰ ਵੀ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ MLA ਖਾਸ ਕਰਕੇ ਉਹ ਵਿਰੋਧ ਦੇ ਵਿੱਚ ਆ। ਖੁੱਲ੍ਹ ਕੇ ਬੋਲ ਕਿਉਂ ਨਹੀਂ ਰਿਹਾ ਕੋਈ MLA? ਤੁਸੀਂ ਦੱਸੋ ਮੈਨੂੰ ਕਿਹੜਾ MLA ਬੋਲ ਰਿਹਾ? ਉਹ ਸਿਰਫ ਜਿਹੜੀਆਂ ਪੋਸਟਾਂ ਪੈ ਰਹੀਆਂ ਨੇ ਆਮ ਆਦਮੀ ਪਾਰਟੀ ਦੇ IT cell ਜਿਹੜੇ ਉਹਨਾਂ, ਕਿਉਂਕਿ ਪੇਜਸ ਸਾਰੇ ਉਹਨਾਂ ਦੇ ਕੋਲ ਨੇ ਔਰ ਉਹਨਾਂ ਦੇ ਵੱਲੋਂ ਪੋਸਟਾਂ ਪਾਈਆਂ ਜਾ ਰਹੀਆਂ, ਇੱਕੋ ਜਿਹੀਆਂ ਪੋਸਟਾਂ ਨੇ, ਦੋ ਚਾਰ ਲਾਈਨਾਂ ਉੱਪਰ ਥੱਲੇ ਕਰਕੇ, ਉਹ ਪਤਾ ਹੀ ਆਪਾਂ ਨੂੰ ਕਿਵੇਂ ਹੁੰਦਾ।
ਕਈ ਵਿਕਰਮ, ਇਹ ਗੱਲ ਸਹੀ ਹੈ ਕਿ MLA ਮੰਤਰੀਆਂ ਨੇ ਪਾਲਿਸੀ ਪੜ੍ਹੀ ਵੀ ਨਹੀਂ ਹੈ? ਉਹ ਕਹਿੰਦੇ ਕਿ ਸਾਨੂੰ ਪਤਾ ਨਹੀਂ ਹੈ, ਦੇਖ ਲਾਂਗੇ ਕੀ ਬਣਦਾ।
ਬਹੁਤ ਸਾਰੇ MLA ਮੰਤਰੀਆਂ ਨੂੰ ਪਤਾ ਹੀ ਨਹੀਂ ਹੋਣਾ। ਇੱਥੇ ਮੇਰੇ ਬੈਗ ਦੇ ਵਿੱਚ ਪਾਲਿਸੀ ਪਈ ਹੈ, ਮੈਂ ਰਾਜੇਵਾਲ ਸਾਹਿਬ ਹੁਣਾਂ ਦੇ ਕੋਲ ਸੀਗੀ ਕਾਪੀ, ਹਾਲਾਂਕਿ PDF ਮੇਰੇ ਕੋਲ ਸੀ, ਮੈਂ ਰਿਮਾਂਸ਼ੂ ਜੀ ਹੁਣਾਂ ਤੋਂ ਮੰਗਾਈ, ਉਹਨਾਂ ਨੇ ਮੈਨੂੰ ਭੇਜਿਆ, ਕਿਉਂਕਿ ਰਿਮਾਂਸ਼ੂ ਹੁਣਾਂ ਨੇ ਪੂਰਾ ਸਟੱਡੀ ਕੀਤਾ ਸੀਗਾ ਇਹਨੂੰ। ਮੈਂ ਉਹਨਾਂ ਤੋਂ ਸਮਝੀ ਵੀ ਚੀਜ਼, ਹੋਰ ਵੀ ਦੋ ਤਿੰਨ ਲੋਕਾਂ ਤੋਂ ਸਮਝੀ, ਪੜ੍ਹਿਆ ਪੂਰਾ ਉਸ ਪਾਲਿਸੀ ਨੂੰ ਕਿ ਉਹਦੇ ਵਿੱਚ ਕੀ ਹੈ। ਜਿਹੜੀ ਚੀਜ਼ ਪ੍ਰਿੰਸ ਪਾਲਿਸੀ ਦੇ ਵਿੱਚ ਲਿਖੀ ਹੋਈ ਆ, ਉਹ ਚੀਜ਼ ਸਾਹਮਣੇ ਬੈਠ ਕੇ ਬਿਆਨਾਂ ਦੇ ਵਿੱਚ ਨਹੀਂ ਦੱਸੀ ਜਾ ਰਹੀ, ਕਿਉਂਕਿ ਤੁਸੀਂ ਇਹ ਦੇਖੋ ਸਿੰਪਲ ਸ਼ਬਦਾਂ ਦੇ ਵਿੱਚ, ਬਹੁਤ ਸਿੰਪਲ ਸ਼ਬਦਾਂ 'ਚ ਸਮਝਾ ਦਿੰਦੇ ਆ, ਜਿਹੜੇ ਕਮਰਸ਼ੀਅਲ ਏਰੀਆ ਹੋਊਗਾ, ਕਿਉਂਕਿ ਇੱਕ ਕਿੱਲਾ ਲੈਣਾ ਸਿੰਪਲ ਜਿਹੇ ਸ਼ਬਦਾਂ 'ਚ ਜੱਟਾਂ ਨੂੰ, ਕਿਸਾਨਾਂ ਨੂੰ ਸਮਝ ਆਉਂਦਾ, ਕਿੱਲਾ ਏਕੜ, ਕਿੱਲੇ ਚੋਂ ਤੁਹਾਨੂੰ 2 ਕਨਾਲਾਂ ਵਾਪਸ ਮਿਲ ਜਾਣੀ ਹੈ ਉਹਨੂੰ ਪੂਰਾ ਡਿਵੈਲਪ ਕਰਕੇ। ਔਰ ਉਹ ਬੰਦਾ ਕਹਿੰਦਾ ਵੀ ਭਾਈ ਐਗਜ਼ਾਮਪਲ ਦੇਖ ਲੈਂਦੇ ਲੋਕ ਮੋਹਾਲੀ ਦੇ ਜਾਂ ਹੋਰ, ਕਿਉਂਕਿ ਸਾਨੂੰ ਇੰਨੇ ਇੰਨੇ ਸਾਲ ਕਬਜ਼ਾ ਹੀ ਨਹੀਂ ਮਿਲਣਾ, ਸਾਨੂੰ ਇੰਨੇ ਸਾਲ ਕੁਝ ਮਿਲਣਾ ਹੀ ਨਹੀਂ ਇਹਦੇ ਵਿੱਚੋਂ। 3 ਸਾਲਾਂ ਲਈ ਤੁਸੀਂ ਮੰਨ ਲਓ ਦੇ ਦਿੰਦੇ ਹੋ, ਠੇਕਾ ਦੇ ਦਿੰਦੇ ਹੋ, ਜਿਹਦੀ ਸੰਡੇ ਦੇ ਸਿਰ ਵਰਗੀ ਜ਼ਮੀਨ ਆ, ਉਹ ਖੇਤੀ ਵਾਸਤੇ ਜਿਹਦਾ 2 ਕਿੱਲੇ, 3 ਕਿੱਲੇ, 5 ਕਿੱਲੇ ਖੇਤੀ ਕਰਕੇ ਉਸ ਉਪਜਾਊ ਜ਼ਮੀਨ ਤੇ ਉਹ ਆਪਦਾ ਘਰ ਚਲਾ ਰਿਹਾ, ਉਹ ਕੀ ਕਰੂਗਾ ਪਲਾਟਾਂ ਨੂੰ? ਤੁਸੀਂ ਇਹ ਦੇਖੋ, ਇੱਥੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ। ਮੇਰੇ ਇੱਕ ਸੱਜਣ ਨੇ ਔਰ ਉਹਨਾਂ ਦਾ ਮੈਨੂੰ ਫੋਨ ਆਇਆ ਭਲੇੜੀ ਪਿੰਡ ਤੋਂ, ਮੈਂ ਨਾਮ ਦੱਸ ਦਿੰਦਾ, ਗੁਰਪ੍ਰੀਤ ਭਲੇੜੀ ਹੁਣੀ ਨੇ, ਉਹਨਾਂ ਦਾ ਪਿੰਡ ਹੈ ਇੱਥੇ। ਉਹਨਾਂ ਨੇ ਕਿਸੇ ਦਿਨ ਇੱਕ ਕਿਸੇ ਸੱਜਣ ਨਾਲ ਗੱਲ ਕਰਾਈ, ਉਹ ਕਹਿੰਦੇ ਆਹ ਗੱਲ ਕਰੋ ਇਹਨਾਂ, ਉਹਨਾਂ ਦੇ ਨਾਲ ਗੱਲ ਹੋਈ, ਉਹ ਕਹਿੰਦੇ ਕਿ ਭਾਈ ਸਾਡੇ ਕੋਲੇ ਲਾਈਵ ਐਗਜ਼ਾਮਪਲ ਆ ਕਿ ਇੱਥੇ ਕੱਟੀਆਂ ਹੋਈਆਂ ਕਲੋਨੀਆਂ ਜਿਹੜੀਆਂ, ਐਕਵਾਇਰ ਕੀਤੀ ਹੋਈ ਜ਼ਮੀਨ, ਉਹਦਾ ਕੱਖ ਨਹੀਂ ਹੋਇਆ, ਲੋਕ ਰੋਂਦੇ ਫਿਰਦੇ ਆ। ਹਾਲਾਂਕਿ ਮੋਹਾਲੀ 'ਚ ਫਿਰ ਵੀ ਬਹੁਤ ਸਾਰੇ ਲੋਕ ਇਹੋ ਜਿਹੇ ਆ, ਕਿਉਂਕਿ ਮੋਹਾਲੀ ਡਿਵੈਲਪ ਹੋ ਗਿਆ, ਨੇੜੇ ਏਅਰਪੋਰਟ ਆ ਗਿਆ, ਐਰੋ ਸਿਟੀ ਕੱਟੀ ਗਈ ਜਦੋਂ, ਇਹ ਲੋਕ ਤਾਂ ਸਰਵਾਈਵ ਕਰ ਗਏ, ਪਰ ਉਧਰਲੇ ਏਰੀਆ ਦੇ ਵਿੱਚ ਜਿਨ੍ਹਾਂ 'ਚ ਇੰਨਾ ਭਾਅ ਜਾਣਾ ਹੀ ਨਹੀਂਗਾ, ਕੀ ਕਰਨਗੇ ਲੋਕ? ਇਹ ਜ਼ਮੀਨਾਂ ਉਹ ਏਰੀਆ ਚੁਣਨਾ ਚਾਹੀਦਾ। ਹਾਲਾਂਕਿ ਪੰਜਾਬ ਦੀ ਤਾਂ ਮਿੱਟੀ ਬਹੁਤ ਜ਼ਰਖੇਜ਼ ਆ, ਜਿਹੜੀ ਚੀਜ਼ ਦੀ ਲੋੜ ਹੀ ਨਹੀਂ ਉਹ ਪਾਲਿਸੀ ਲਿਆਉਣ ਦੀ ਅਜੇ ਲੋੜ ਨਹੀਂ ਸੀਗੀ, ਔਰ ਇਹੀ ਪਾਲਿਸੀ ਨੇ ਇਹ ਨਾ ਹੋਵੇ ਕਿ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਵੇ। ਇਸ ਤੋਂ ਪਹਿਲਾਂ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆ, ਮੈਨੂੰ 100% ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਵਿਰੋਧ ਹੋ ਰਿਹਾ ਉਹ ਅੱਗੇ ਕਨਵੇ ਕਰ ਰਹੇ ਹੋਣਗੇ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਨੂੰ ਕਿ ਕੇਜਰੀਵਾਲ ਸਾਹਿਬ, ਪੰਜਾਬ 'ਚ ਜੜ੍ਹਾਂ ਹਿੱਲ ਗਈਆਂ ਸਾਡੀਆਂ ਔਰ ਇਹ Land Pooling Policy ਸਾਡੇ ਜੜ੍ਹਾਂ 'ਚ ਬਹਿ ਜਾਣੀ ਹੈ, ਕਿਉਂਕਿ ਲਾਈਵ ਐਗਜ਼ਾਮਪਲ ਹੈ। ਤੁਸੀਂ ਦੇਖੋ, ਐਡਾ ਵੱਡਾ ਐਗਜ਼ਾਮਪਲ, ਐਡਾ ਵੱਡਾ ਕਿਸਾਨ ਅੰਦੋਲਨ ਹੋ ਗਿਆ, ਐਡੀ ਵੱਡੀ ਮੂਵਮੈਂਟ ਖੜੀ ਹੋ ਗਈ ਪੰਜਾਬ 'ਚੋਂ, ਪੰਜਾਬ 'ਚੋਂ ਮੂਵਮੈਂਟ ਖੜੀ ਹੋਈ ਨਾ ਕਿਸਾਨ ਅੰਦੋਲਨ ਦੀ, ਔਰ ਉਹੀ ਬੰਦੇ ਆ ਉਹ ਫਿਰ ਜਾ ਕੇ ਬਹਿ ਜਾਣਗੇ, ਉਹ ਘੇਰ ਲੈਣਗੇ ਤੁਹਾਡਾ ਚੰਡੀਗੜ੍ਹ।
ਬਿਲਕੁਲ।
ਕੀ ਕਰੋਗੇ ਤੁਸੀਂ ਆ ਕੇ? ਜੇ ਤੁਸੀਂ ਡਾਂਗਾਂ ਮਾਰੋਗੇ ਉਹਨਾਂ ਦੇ, ਫਿਰ ਵੀ ਤੁਸੀਂ ਦੇਖੋ ਨਾ ਤੁਹਾਡਾ ਕੰਪੈਰੀਜ਼ਨ ਕਿਹਦੇ ਨਾਲ ਹੋਊਗਾ। ਤੁਸੀਂ ਦੇਖ ਲਓ, ਹੁਣ ਮੈਂ ਨਾਮ ਕੀ ਲਵਾਂ, ਕਿਹਦੇ ਨਾਲ ਹੋਊਗਾ ਕੰਪੈਰੀਜ਼ਨ? ਮਤਲਬ ਉਹਨਾਂ ਪੁਰਾਣੇ ਬੰਦਿਆਂ ਨਾਲ ਕੰਪੈਰੀਜ਼ਨ ਹੋਊਗਾ ਤੁਹਾਡਾ, ਤੁਹਾਡਾ KPS Gill ਨਾਲ ਕੰਪੈਰੀਜ਼ਨ ਹੋਣ ਲੱਗ ਜੂ, ਬੇਅੰਤ ਸਿੰਘ ਨਾਲ ਤੁਹਾਡਾ ਕੰਪੈਰੀਜ਼ਨ ਹੋਣ ਲੱਗ ਜੂਗਾ। ਤੁਸੀਂ ਕਿਵੇਂ ਇਹ ਜੇ ਤੁਹਾਡੀ ਇਮੇਜ ਇੱਕ ਵਾਰ ਬਣ ਗਈ, ਕਿਉਂਕਿ ਪੋਲਿਟਿਕਸ ਜਿਹੜੀ ਹੈ ਸਾਰੀ ਪਰਸੈਪਸ਼ਨ ਦੀ ਗੇਮ ਆ, ਜੇ ਤੁਹਾਡੀ ਪਰਸੈਪਸ਼ਨ ਖਰਾਬ ਹੋ ਗਈ ਤਾਂ ਤੁਸੀਂ ਮਾਰੇ ਜਾਓਗੇ।
ਯਾਨੀ ਕਿ ਆਖਰੀ ਸਵਾਲ ਹੁਣ ਇਸ ਡਿਸਕਸ਼ਨ ਤੇ, ਕਿ ਇਸ ਪਾਲਿਸੀ ਨੂੰ ਲੈ ਕੇ ਪਾਰਟੀ ਦੇ ਅੰਦਰ ਖਾਨਾ ਜੰਗੀ ਚੱਲ ਰਹੀ ਹੈ?
ਪਾਰਟੀ ਦੇ ਅੰਦਰ ਤਾਂ ਖਾਨਾ ਜੰਗੀ ਚੱਲ ਰਹੀ। ਮਾਲਵਿੰਦਰ ਕੰਗ ਨੂੰ ਮੈਂ ਫਿਰ ਵੀ ਮੰਨਦਾ, ਮਾਲਵਿੰਦਰ ਕੰਗ ਨੇ ਗਟਸ ਦੇ ਨਾਲ ਇੱਕ ਕੰਮ ਕੀਤਾ। ਹਾਲਾਂਕਿ ਬਾਅਦ ਵਿੱਚ ਉਹਨਾਂ ਨੂੰ ਸ਼ਾਇਦ ਪਾਰਟੀ ਦਾ ਪ੍ਰੈਸ਼ਰ ਇੰਨਾ ਆ ਗਿਆ, ਕਿਉਂਕਿ ਉਹਨਾਂ ਦੇ ਨੇੜਲੇ ਸਾਥੀਆਂ ਨਾਲ ਕਈਆਂ ਨਾਲ ਗੱਲ ਹੋਈ, ਤਾਂ ਪਾਰਟੀ ਦਾ ਪ੍ਰੈਸ਼ਰ ਮਾਲਵਿੰਦਰ ਕੰਗ ਤੇ ਇੰਨਾ ਆ ਗਿਆ ਕਿ ਅਗਲੇ ਦਿਨ ਮਨੀਸ਼ ਸਿਸੋਦੀਆ ਨਾਲ ਫੋਟੋ ਪਾਉਣੀ ਪੈ ਗਈ ਉਹਨਾਂ ਨੂੰ ਕਿ ਜੀ ਸਿੱਖਿਆ ਕ੍ਰਾਂਤੀ ਦੇ ਜਿਹੜੇ ਨੂੰ ਨਵੀਂ ਦਿਸ਼ਾ ਦੇਣ ਵਾਲੇ ਅਸੀਂ ਮਨੀਸ਼ ਸਿਸੋਦੀਆ ਜੀ ਦੇ ਨਾਲ ਮੁਲਾਕਾਤ ਕੀਤੀ ਹੈ। ਖੈਰ ਦੇਖੋ, ਬੰਦੇ ਨੇ ਇੱਕ ਪਾਰਟੀ ਲਾਈਨ ਹੈ, ਪਾਰਟੀ ਲਾਈਨ ਟੋ ਕੀਤੀ ਹੈ, ਪਾਰਟੀ ਲਾਈਨ ਦੇ ਹਿਸਾਬ ਨਾਲ ਵੀ ਬੰਦੇ ਨੂੰ ਚੱਲਣਾ ਪੈਂਦਾ, ਵੱਖਰੀ ਗੱਲ ਹੈ। ਪਰ ਦੇਖੋ, ਮੈਂ ਮੰਨਦਾ ਮਾਲਵਿੰਦਰ ਕੰਗ ਉਹ ਬੰਦਾ ਜਿਹੜਾ ਸਟੂਡੈਂਟ ਪੋਲਿਟਿਕਸ ਤੋਂ ਜਿਹਨੇ ਜਿਹੜਾ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਆਇਆ। ਮਾਲਵਿੰਦਰ ਕੰਗ ਯੂਨੀਵਰਸਿਟੀ ਦਾ ਵੱਡਾ ਚਿਹਰਾ ਸੀ। ਮਾਲਵਿੰਦਰ ਕੰਗ ਬੀਜੇਪੀ ਸੀਗਾ, ਮਾਲਵਿੰਦਰ ਕੰਗ ਬੀਜੇਪੀ ਸੀਗੇ, ਔਰ ਬੀਜੇਪੀ ਮਾਲਵਿੰਦਰ ਕੰਗ ਨੇ ਕਦੋਂ ਛੱਡੀ? ਕਿਸਾਨ ਅੰਦੋਲਨ ਦੇ ਵੇਲੇ ਔਰ ਇਹ ਗੱਲ ਹੀ ਪ੍ਰਚਾਰੀ ਸੀ ਉਸ ਵੇਲੇ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਨੇ ਕਿ ਦੇਖੋ ਆਮ ਆਦਮੀ ਪਾਰਟੀ ਦੇ ਆਪ ਵਿੱਚ ਆ ਗਏ ਬੀਜੇਪੀ ਛੱਡ ਕੇ ਕਿਸਾਨ ਅੰਦੋਲਨ ਦੇ ਹੱਕ ਦੇ ਵਿੱਚ ਬੰਦੇ।
ਸਟੈਂਡ ਲਿਆ।
ਤਾਂ ਉਹੀ ਮਾਲਵਿੰਦਰ ਕੰਗ ਹੈ, ਉਹੀ ਕਿਸਾਨ ਹੈ, ਉਹੀ ਸਰਕਾਰੀ ਸਿਸਟਮ ਆ। ਬੇਸ਼ੱਕ ਮਾਲਵਿੰਦਰ ਕੰਗ ਅੱਜ ਐਮਪੀ ਬਣ ਗਏ ਆ, ਪਰ ਚੰਗੀ ਗੱਲ ਆ ਉਹਨਾਂ ਨੇ ਸੁਹਿਰਦਤਾ ਦਿਖਾਈ ਹੈ ਇਸ ਪੂਰੇ ਮਸਲੇ ਤੇ ਕੰਗ ਨੇ। ਬਾਕੀ ਲੋਕ ਵੀ ਅੰਦਰ ਖਾਤੇ ਤਾਂ ਕਹਿ ਰਹੇ ਆ ਕਿ ਇਹ ਪਾਲਿਸੀ ਵਾਪਸ ਹੋਣੀ ਚਾਹੀਦੀ, ਕਿਉਂਕਿ ਐਮਐਲਏ ਜਿਹੜਾ ਨਾ, ਤੁਸੀਂ ਦੇਖੋ ਮੁੱਖ ਮੰਤਰੀ ਨੂੰ ਵੀ ਜਾਣਾ ਪੈਣਾ ਲੋਕਾਂ 'ਚ, arvind kejriwal ਨੂੰ ਵੀ ਪੰਜਾਬ ਆਉਣਾ ਪੈਣਾ, ਪਰ ਉਹ ਤੋਂ ਵੱਧ ਉਹ ਤਾਂ ਇਲੈਕਸ਼ਨ ਵੇਲੇ ਆਉਣਗੇ ਜਾਂ ਹੁਣ ਇੱਧਰ ਉੱਧਰ ਕਿਤੇ ਮੰਨ ਲਓ ਕੋਈ ਉਦਘਾਟਨ ਕਰਨ ਵਾਸਤੇ ਆ ਜਾਂਦੇ ਆ ਨਾ, ਤਾਂ ਪਰ arvind kejriwal ਨੂੰ ਤਾਂ ਕਦੇ ਕਤਾਈ ਆਉਣਾ ਪੈਣਾ, ਪਰ ਐਮਐਲਏ ਨੂੰ, ਇਹਨਾਂ ਦੇ ਸਰਪੰਚਾਂ ਨੂੰ ਪਿੰਡਾਂ 'ਚ ਹੀ ਰਹਿਣਾ ਪੈਣਾ।
ਜੀ।
ਜੇ ਜਾਣਗੇ ਕਦੇ ਵੱਟੇ ਵੱਜਣਗੇ, ਰੱਬ ਨਾ ਕਰੇ ਕਦੇ ਇਹੋ ਜਿਹਾ ਹੋਵੇ, ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਕਦੇ ਇਹ ਕੋਟ ਕਰਦੇ ਰਹੇ ਗੱਲਾਂ, ਮੈਂ ਇਸ ਕਰਕੇ ਗੱਲ ਕਰ ਰਿਹਾ। ਤਾਂ ਉਹ ਇਹਨਾਂ ਦੇ ਐਗਜ਼ਾਮਪਲ ਦਿੱਤੇ ਹੋਏ ਆ ਨਾ ਜਿਹੜੇ, ਇਹਨਾਂ ਨੇ ਲੋਕਾਂ ਨੂੰ ਬੋਲਣਾ ਸਿਖਾਤਾ। ਜੇ ਪੰਜਾਬ ਦੇ ਲੋਕ ਅਵੇਅਰ ਹੋਏ ਆ, ਉਹਦੇ ਲਈ ਸਭ ਤੋਂ ਵੱਡੀ ਗੱਲ ਕਿਸਾਨ ਅੰਦੋਲਨ ਆ ਪ੍ਰਿੰਸ।
ਠੀਕ। ਹੂੰ
ਕਿਸਾਨ ਅੰਦੋਲਨ ਨੇ ਲੋਕਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਸਿਖਾਤੀਆਂ, ਬਹੁਤ ਸਾਰੀਆਂ ਚੀਜ਼ਾਂ ਤੋਂ ਅਵੇਅਰ ਕਰਤਾ। ਤਾਂ ਆਮ ਆਦਮੀ ਪਾਰਟੀ ਨੇ ਵੀ ਕੀਤਾ। ਆਮ ਆਦਮੀ ਪਾਰਟੀ ਦਾ ਪਲੱਸ ਪੁਆਇੰਟ ਇਹ ਹੈ, ਮੈਂ ਮੰਨਦਾ ਕਿ ਆਮ ਆਦਮੀ ਪਾਰਟੀ ਨੇ ਬਹੁਤ ਲੋਕਾਂ ਨੂੰ ਅਵੇਅਰ ਕੀਤਾ। ਆਮ ਆਦਮੀ ਪਾਰਟੀ ਦੇ ਇਹੀ ਲੀਡਰ ਕਹਿੰਦੇ ਸੀ ਇਹ ਲੀਡਰ ਜਿਹੜੇ ਆ ਪਿੰਡਾਂ 'ਚ ਆਉਣ ਤਾਂ ਇਹਨਾਂ ਤੋਂ ਸਵਾਲ ਪੁੱਛਿਆ ਕਰੋ। ਹੁਣ ਉਹ ਲੀਡਰ ਇਹਨਾਂ ਨੂੰ ਉਲਟੀਆਂ ਪੈ ਰਹੀਆਂ ਉਹ ਗੱਲਾਂ, ਇਹਨਾਂ ਲਈ ਬੋਰਡ ਲੱਗ ਗਏ, ਭੱਜਦਿਆਂ ਦੀਆਂ ਫੋਟੋਆਂ ਲੱਗ ਰਹੀਆਂ, ਕੇਜਰੀਵਾਲ ਦੇ ਹੱਥਾਂ 'ਚ ਨੋਟ ਫੜੇ ਆ, ਲੋਕਾਂ ਨੇ ਫੋਟੋਆਂ ਲਾਤੀਆਂ ਚੱਕ ਕੇ AI ਨਾਲ ਬਣਾ ਕੇ।
ਹੂੰ ਇਹਨਾਂ ਲਈ ਤਾਂ ਬੋਰਡ ਲੱਗ ਗਏ ਕਿ ਸਵਾਲ ਤਾਂ ਛੱਡੋ, ਅੰਦਰ ਨਹੀਂ ਵੜਨ ਦੇਣਾ। ਹੂੰ ਹੂੰ
ਤੁਸੀਂ ਦੇਖੋ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਊਗਾ, ਮੁੱਖ ਮੰਤਰੀ ਸਮਝ ਰਹੇ ਆ ਇਹਨਾਂ ਚੀਜ਼ਾਂ ਨੂੰ, ਪਰ ਹੁਣ ਕੌਣ ਆ ਬੰਦਾ ਐਡਾ ਵੱਡਾ ਜਿਹੜਾ ਬੰਦਾ ਕਹਿ ਰਿਹਾ ਕਿ ਨਹੀਂ ਅਜੇ ਅੜੇ ਰਹੋ, ਅੜੇ ਰਹੋ, Land Pooling Policy ਲਾਗੂ ਕਰੋ?
ਜੀ।
ਤੁਸੀਂ ਦੇਖੋ ਨਾ, ਪ੍ਰੈਸ਼ਰ ਬਹੁਤ ਜ਼ਿਆਦਾ ਲੋਕਾਂ ਤੇ ਜਾ ਰਿਹਾ, ਕਿਸਾਨਾਂ ਤੇ ਪ੍ਰੈਸ਼ਰ ਜਾ ਰਿਹਾ। ਹਾਲਾਂਕਿ ਕਿਸਾਨ ਤਾਂ ਪ੍ਰੈਸ਼ਰ ਨਹੀਂ ਮੰਨਣਗੇ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ ਉਹ ਮੰਨ ਰਹੇ ਆ ਪ੍ਰੈਸ਼ਰ ਕਿ ਕੀ ਕਰੀਏ ਅਸੀਂ, ਇੱਕ ਬੰਦੇ ਤੋਂ 100 ਕਿੱਲਾ ਲੈ ਵੀ ਲਈ ਲੁਧਿਆਣੇ ਦੇ ਕੋਲੇ। ਉਹ ਬੰਦਾ ਕਿਸਾਨ ਨਹੀਂ ਹੈ, ਉਹ ਬੰਦਾ ਜਾਂ ਤਾਂ ਕੋਈ ਵੱਡਾ ਡਿਵੈਲਪਰ ਆ ਜਿਹਨੇ ਕਿੱਲਿਆਂ ਦੇ ਕਿੱਲੇ ਖਰੀਦ ਲਏ ਆ।
ਉਸ ਬੰਦੇ ਨਾਲ ਕੋਸ਼ਿਸ਼ ਵੀ ਕੀਤੀ ਸੀ ਗੱਲਬਾਤ ਦੀ, ਪਰ ਕੋਈ ਸੰਪਰਕ ਹੋ ਨਹੀਂ ਰਿਹਾ।
ਅਗਰਵਾਲ ਸਾਹਿਬ ਨੇ ਮੇਬੀ ਸ਼ਾਇਦ ਕੋਈ ਰਾਕੇਸ਼ ਅਗਰਵਾਲ, ਉਹਨਾਂ ਨੇ ਜ਼ਮੀਨ ਦਿੱਤੀ ਹੈ 100 ਕਿੱਲਾ ਜ਼ਮੀਨ।
ਹਾਂ, ਰਕੇਸ਼ ਅਗਰਵਾਲ ਨੇ।
ਤਾਂ ਉਹ ਵੱਡੇ ਵੱਡੇ ਜਿਹੜੇ ਕੋਲੋਨਾਈਜ਼ਰ ਹੁੰਦੇ ਆ, ਉਹ ਆਪਾਂ ਨੂੰ ਵੀ ਪਤਾ ਕਿਵੇਂ ਉਹਨਾਂ ਦਾ ਕੰਮ ਚੱਲਦਾ, ਤਾਂ ਇੱਕ ਫੋਨ ਹੀ ਜਾਣਾ ਹੁੰਦਾ ਆ। ਤੁਸੀਂ ਦੇਖ ਲਓ ਰਣਜੀਤ ਗਿੱਲ ਸਾਹਿਬ, ਰਣਜੀਤ ਗਿੱਲ ਨੂੰ ਹਰ ਸੰਭਵ ਕੋਸ਼ਿਸ਼ ਕੀਤੀ ਗਈ ਕਿ ਆਮ ਆਦਮੀ ਪਾਰਟੀ 'ਚ ਆ ਜਾਵੇ, ਪਰ ਰਣਜੀਤ ਗਿੱਲ ਦੀ ਕੋਈ ਕਮਿਟਮੈਂਟ ਹੋ ਗਈ ਸੀ ਬੀਜੇਪੀ ਦੇ ਵੱਡੇ ਲੀਡਰ ਨਾਲ।
ਵੱਡੀ ਗੱਲ ਕਹਿ ਰਹੇ ਹੋ।
ਮੈਨੂੰ ਇੱਕ ਟੌਪ ਸੋਰਸ ਜਿਹੜਾ ਸੀ ਉਹ ਲਗਾਤਾਰ ਮੈਂ ਉਹਦੇ ਇਨ ਟੱਚ ਸੀਗਾ, ਇੱਕ ਸੋਰਸ ਦੇ, ਉਹਨਾਂ ਨਾਲ ਲਗਾਤਾਰ ਗੱਲ ਹੋ ਰਹੀ ਸੀਗੀ। ਪ੍ਰਿੰਸ, ਉਹ ਕਹਿ ਰਹੇ ਸੀਗੇ ਕਿ ਬੀਜੇਪੀ ਨਾਲ ਗੱਲ ਹੋ ਚੁੱਕੀ ਹੈ, ਇਹਨਾਂ ਦੀ ਗੱਲ ਹੋ ਗਈ ਸੀਗੀ ਬੀਜੇਪੀ ਨਾਲ ਪਹਿਲਾਂ ਹੀ ਗੱਲ ਹੋ ਗਈ ਸੀ। ਹਾਲਾਂਕਿ ਜੁਆਇਨਿੰਗ ਤਾਂ ਕਿਸੇ ਹੋਰ ਵਜ੍ਹਾ ਕਰਕੇ, ਕਿਉਂਕਿ ਇਹਨਾਂ ਨਾਲ ਜਦੋਂ ਗੱਲ ਨਹੀਂ ਹੋਈ ਆਮ ਆਦਮੀ ਪਾਰਟੀ ਨਾਲ, ਅਨਮੋਲ ਗਗਨਮਾਨ ਵਾਲਾ ਜਦੋਂ ਸਾਰਾ ਐਪੀਸੋਡ ਹੋਇਆ, ਅਨਮੋਲ ਗਗਨਮਾਨ ਵਾਲੇ ਐਪੀਸੋਡ 'ਚ ਖੁਦ ਪੰਜਾਬ ਦੇ ਦੋ ਤਿੰਨ ਸੀਨੀਅਰ ਲੀਡਰ, ਦੋ ਤਿੰਨ ਟੌਪ ਸੀਨੀਅਰ ਲੀਡਰ ਜਿਹੜੇ ਆਮ ਆਦਮੀ ਪਾਰਟੀ ਦੇ ਆ, ਉਹ ਲਗਾਤਾਰ ਅਪਰੋਚ ਕਰ ਰਹੇ ਸੀ ਰਣਜੀਤ ਗਿੱਲ ਗਿਲਕੋ ਵਾਲੇ ਨੂੰ, ਤਾਂ ਗਿਲਕੋ ਵਾਲਿਆਂ ਨੇ ਗੱਲ ਨਹੀਂ ਕਰੀ ਇਹਨਾਂ ਨਾਲ।
ਜੀ। ਹੂੰ
ਤਾਂ ਫਿਰ ਚੀਜ਼ਾਂ ਖੰਗਾਲੀਆਂ ਗਈਆਂ ਵੀ ਲੱਭੋ ਕੋਈ ਫੋਨ ਛਾਣ ਕਰੋ। ਉਦੋਂ ਬਾਅਦ ਕੀ ਹੋਇਆ, ਉਹ ਲਗਾਤਾਰ ਬੀਜੇਪੀ ਦੇ ਇਨ ਟੱਚ ਸੀ, ਉਹਦੀ ਕਮਿਟਮੈਂਟ, ਉਹਨਾਂ ਦੀ ਕਮਿਟਮੈਂਟ ਹੋ ਗਈ ਸੀ ਗਿੱਲ ਸਾਹਿਬ ਦੀ।
ਹੂੰ
ਰਣਜੀਤ ਗਿੱਲ ਉਹਨਾਂ ਦੀ ਕਮਿਟਮੈਂਟ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਮੇਰੀ ਗੱਲ ਉਧਰ ਵੀ ਹੋ ਗਈ। ਹੁਣ ਤੁਸੀਂ ਦੇਖੋ, ਬੰਦਾ ਮੰਨ ਲਓ ਉਧਰ ਕਮਿਟਮੈਂਟ ਕਰਕੇ ਆਉਂਦਾ, ਉਧਰਲੇ ਬੰਨੇ ਤਾਂ ਦੇਖਦਾ ਨਾ ਵੀ ਜੇ ਮੈਂ ਉਧਰੋਂ ਛੱਡ ਕੇ ਇੱਧਰ ਸਟੇਟ ਵੱਲ ਭੱਜਦਾ ਤਾਂ ਉਧਰੋਂ ਕਿਤੇ ਈਡੀ ਨਾ ਆ ਜੇ, ਉਧਰੋਂ ਕੋਈ ਹੋਰ ਨਾ ਆ ਜੇ ਏਜੰਸੀ।
ਹਾਂ
ਇੱਧਰੋਂ ਚੀਜ਼ਾਂ ਆਈਆਂ, ਉਦੋਂ ਬਾਅਦ ਫਿਰ ਵਿਜੀਲੈਂਸ ਪਹੁੰਚ ਗਈ। ਅੱਜ ਸ਼ਾਮ ਨੂੰ ਜੁਆਇਨਿੰਗ ਹੋਈ ਹੈ ਔਰ ਅਗਲੇ ਦਿਨ ਵਿਜੀਲੈਂਸ ਪਹੁੰਚ ਗਈ। ਔਰ ਜੁਆਇਨਿੰਗ ਵੀ ਦੇਖੋ ਰਾਤ ਨੂੰ ਹੋਈ ਆ, ਗਏ ਨਾਇਬ ਸੈਣੀ ਹੁਣਾਂ ਕੋਲੇ। ਮੈਨੂੰ ਇਹ ਇੰਨਾ ਕੁ ਕਿਸੇ ਨੇ ਦੱਸਿਆ ਵੀ ਇਹ ਚੀਜ਼ਾਂ ਇਹਨਾਂ ਨੂੰ ਭਣਕ ਲੱਗ ਗਈ ਸੀਗੀ ਵੀ ਵਿਜੀਲੈਂਸ ਆ ਰਹੀ ਹੈ, ਫਿਰ ਉਹਨਾਂ ਨੇ ਦਵਾ ਦਵ ਜੁਆਇਨਿੰਗ ਕੀਤੀ, ਨਹੀਂ ਤਾਂ ਜੁਆਇਨਿੰਗ ਦਾ ਤਾਂ ਪ੍ਰੋਗਰਾਮ ਹੋਰ ਵੱਡਾ ਹੋਣਾ ਸੀਗਾ, ਜੁਆਇਨਿੰਗ ਕਿਸੇ ਹੋਰ ਗ੍ਰੈਂਡ ਥੋੜੀ ਜੁਆਇਨਿੰਗ ਹੋਣੀ ਸੀਗੀ।
ਹੂੰ ਯਾਨੀ ਕਿ ਪਤਾ ਸੀ ਕਿ ਸਵੇਰ ਨੂੰ ਵਿਜੀਲੈਂਸ ਨੇ ਆਉਣਾ, ਰਾਤੋਂ ਰਾਤ।
ਇਹ ਨਹੀਂ ਪਤਾ ਸੀ ਵੀ ਸਵੇਰ ਨੂੰ ਆਉਣਾ, ਇਹ ਪਤਾ ਸੀ ਵੀ 2-4 ਦਿਨਾਂ ਵਿਜੀਲੈਂਸ ਆ ਸਕਦੀ ਹੈ, ਕਿਉਂਕਿ ਮਨਾ ਕਰ ਚੁੱਕੇ ਸੀ ਨਾ ਆਮ ਆਦਮੀ ਪਾਰਟੀ 'ਚ ਜੁਆਇਨਿੰਗ ਨੂੰ।
ਹਾਂ, ਤਾਂ ਉਹ ਤੁਰੰਤ।
ਇਹ ਜ਼ੋਰ ਪੂਰਾ ਲੱਗਿਆ ਸੀ ਦੋ ਤਿੰਨ ਲੀਡਰਸ ਦਾ ਵੀ ਇਹਨਾਂ ਨੂੰ ਲਿਆਈਏ, ਜੁਆਇਨ ਕਰਾਈਏ, ਕਿਉਂਕਿ ਦੇਖੋ ਪਾਰਟੀਆਂ ਚਲਾਉਣ ਲਈ ਫਾਈਨਾਂਸਰ ਵੀ ਤਾਂ ਚਾਹੀਦੇ ਹੁੰਦੇ ਆ ਨਾ, ਪੈਸਾ ਬਹੁਤ ਹੈ, ਫਾਈਨਾਂਸ ਬਹੁਤ ਮਿਲ ਜਾਣੀਆਂ ਚੀਜ਼ਾਂ।
ਹੂੰ ਬਿਲਕੁਲ।
JLPL ਵਾਲੇ ਦਾ ਐਗਜ਼ਾਮਪਲ ਦਿੱਤਾ ਜਾਂਦਾ, JLPL ਵਾਲੇ ਨੇ ਮਿਹਨਤ ਕੀਤੀ ਜਾਂ ਜਿਵੇਂ ਮਰਜ਼ੀ ਉੱਠ ਕੇ ਉਹਨੇ ਇੱਕ ਬਹੁਤ ਵੱਡੇ ਕੁਲਵੰਤ ਸਿੰਘ ਕੋਲੋਨਾਈਜ਼ਰ ਨੇ, ਬਿਲਡਰ ਨੇ, ਬਹੁਤ ਵੱਡੇ ਬਿਜ਼ਨਸਮੈਨ ਆ, ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਆ ਉਹਨਾਂ ਦੀ।
ਬਿਲਕੁਲ।
ਤਾਂ ਇਹੋ ਜਿਹੇ ਲੋਕ ਤਾਂ ਪਾਰਟੀ ਨੂੰ ਚਾਹੀਦੇ ਹੁੰਦੇ ਆ ਨਾ।
ਹੂੰ ਬਿਲਕੁਲ।
ਤੁਸੀਂ ਦੇਖੋ ਲਵਲੀ ਵਾਲੇ ਕੌਣ ਨੇ? ਲਵਲੀ ਵਾਲੇ ਬਹੁਤ ਵੱਡੇ, ਬਹੁਤ ਫਾਈਨਾਂਸ ਹੈਗਾ ਉਹਨਾਂ ਦੇ ਕੋਲੇ।
ਕਿਤੇ ਅਨਮੋਲ, ਮੇਰਾ ਇੱਕ ਸਵਾਲ ਹੈ, ਹਾਈਪੋਥੈਟਿਕਲੀ ਕੁਐਸਚਨ ਹੈ, ਕਿਤੇ ਅਨਮੋਲ ਗਗਨ ਮਾਨ ਨੂੰ ਇਹ ਤਾਂ ਨਹੀਂ ਸੀ ਪਤਾ ਲੱਗ ਗਿਆ ਕਿ ਉਧਰ ਸੰਪਰਕ ਹੋ ਰਿਹਾ ਤਾਂ ਦਿਲ ਭਾਰੀ ਹੋ ਗਿਆ ਸੀ?
ਅਰੋੜਾ ਸਾਹਿਬ ਕੌਣ ਨੇ? ਬਹੁਤ ਫਾਈਨਾਂਸ ਆ ਉਹਨਾਂ ਦੇ ਕੋਲ। ਨਹੀਂ ਨਹੀਂ ਨਹੀਂ, ਦੇਖੋ ਅਨਮੋਲ ਗਗਨ ਮਾਨ ਅਨਮੋਲ ਗਗਨ ਮਾਨ ਹੁਣਾਂ ਨੇ ਜਿਹੜਾ ਉਹਨਾਂ ਦੇ ਕੰਮ ਨਹੀਂ ਹੋ ਰਹੇ ਸੀਗੇ, ਇਹ ਤੇ ਆਪਾਂ ਫਿਰ ਚਰਚਾ ਕਰਾਂਗੇ, ਪਰ ਸ਼ਾਰਟ ਦੇ ਵਿੱਚ ਮੈਂ ਨਿਪਟਾ ਦਿੰਦਾ ਕਿ ਅਨਮੋਲ ਗਗਨ ਮਾਨ ਹੁਣਾਂ ਦੇ ਕੰਮ ਨਹੀਂ ਹੋ ਰਹੇ ਸੀ, ਸਵਾਲ ਉਹਨਾਂ ਤੇ ਉੱਠ ਰਹੇ ਸੀ, ਦੱਸਿਆ ਜਾ ਰਿਹਾ ਕਿ ਉਹਨਾਂ ਦੇ ਕੋਈ ਕੰਮ ਨਹੀਂ ਹੋ ਰਹੇ ਸੀ।
ਇਹ ਵੀ ਇੱਕ ਹੋ ਸਕਦੀ ਗੱਲ। ਹੂੰ
ਇੱਕ ਕੋਈ ਅਫਸਰ ਉਹਨਾਂ ਨੇ, ਛੋਟੇ ਲੈਵਲ ਦਾ ਅਫਸਰ ਸੀਗਾ ਕੋਈ, ਉਹ ਉਹਨਾਂ ਨੇ ਟਰਾਂਸਫਰ ਕਰਾਇਆ, ਕਿਸੇ ਹੋਰ ਬੰਦੇ ਨੇ ਉਹ ਅਫਸਰ ਉੱਥੇ ਬਹਾਲ ਕਰਾ, ਉੱਥੇ ਦੁਬਾਰਾ ਲਿਆਂਦਾ ਉਹਨੂੰ। ਇਸ ਗੱਲ ਤੇ ਅਨਮੋਲ ਗਗਨ ਮਾਨ ਚਿੜੇ ਵੀ ਮੇਰੀ ਚੱਲ ਨਹੀਂ ਰਹੀ, ਮੈਂ ਐਮਐਲਏ ਆ, ਮੇਰੀ ਚੱਲ ਨਹੀਂ ਰਹੀ ਇੱਥੇ।
ਹੂੰ
ਕੋਈ ਈਓ ਸੀਗਾ ਬੇਸਿਕਲੀ, ਕੋਈ ਈਓ ਸੀ, ਉਹ ਟਰਾਂਸਫਰ ਹੋਇਆ ਔਰ ਈਓ ਫਿਰ ਉੱਥੇ ਹੀ ਆ ਗਿਆ ਖਰੜ ਦੇ ਵਿੱਚ, ਤਾਂ ਫਿਰ ਇਸ ਗੱਲ ਤੇ ਵੀ ਰੌਲਾ ਪਿਆ।
ਹੂੰ ਹੂੰ
ਫਿਰ ਉਹ ਇਹ ਦੇਖੋ ਤੁਸੀਂ, ਖਰੜ ਸੁਧਾਰਨਾ ਸੀ, ਕਿਉਂਕਿ ਅਨਮੋਲ ਗਗਨ ਮਾਨ ਨੇ ਸਭ ਤੋਂ ਵੱਧ ਟਰੋਲਿੰਗ ਦਾ ਸਾਹਮਣਾ ਕੀਤਾ।
ਬਿਲਕੁਲ।
5 ਮਿੰਟ ਚ ਐਮਐਸਪੀ ਐ ਚੁਟਕੀ ਮਾਰੀ ਸੀ ਨਾ, ਉਹ ਲੋਕਾਂ ਨੇ ਟਰੋਲ ਕੀਤਾ, ਬਹੁਤ ਟਰੋਲ ਕੀਤਾ ਅਨਮੋਲ ਗਗਨ ਮਾਨ ਨੂੰ। ਪਰ ਫਿਰ ਵੀ ਅਨਮੋਲ ਗਗਨ ਮੰਤਰੀ ਦੇ ਅਹੁਦੇ ਤੋਂ ਜਦੋਂ ਲਾਹਿਆ, ਉਦੋਂ ਬਹੁਤ ਟਰੋਲ ਕੀਤਾ ਗਿਆ। ਉਹ ਕਹਿ ਰਹੀ ਕਿ ਮੈਨੂੰ ਮੇਰੀ ਵਜ੍ਹਾ ਦੱਸੋ ਵੀ ਮੈਨੂੰ ਕਿਉਂ ਹਟਾਇਆ ਗਿਆ।
ਹੂੰ
ਉਹ ਕਹਿੰਦੇ ਕਿ ਜੀ ਆਹ ਐਲੀਗੇਸ਼ਨ ਹੈ ਤੁਹਾਡੇ ਤੇ, ਉਹਨਾਂ ਦੀ ਫੈਮਿਲੀ ਦਾ ਜ਼ਿਕਰ ਕੀਤਾ ਕਿ ਵੀ ਆਹ ਐਲੀਗੇਸ਼ਨ ਹੈ ਤੁਹਾਡੇ ਤੇ, ਇਸ ਤਰ੍ਹਾਂ ਦਾ ਜ਼ਿਕਰ ਕੀਤਾ ਗਿਆ। ਖੈਰ, ਇਹ ਸਾਡਾ ਟੌਪਿਕ ਨਹੀਂ ਸੀ, ਇਸ ਤੇ ਫਿਰ ਅਸੀਂ ਡਿਸਕਸ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਚੀਜ਼ਾਂ ਬਹੁਤ ਸਾਰੀਆਂ ਲੈ ਕੇ ਆਉਂਦੇ ਰਹਾਂਗੇ ਲਗਾਤਾਰ ਅਸੀਂ।
ਬਿਲਕੁਲ। ਯਾਨੀ ਕਿ ਹੁਣ ਮੋਟੀ ਮੋਟੀ ਗੱਲ ਹੈ ਕਿ CM ਮਾਨ ਨੇ ਸੰਕੇਤ ਦੇ ਦਿੱਤੇ ਆ।
CM ਮਾਨ ਨੇ ਸੰਕੇਤ ਦਿੱਤੇ ਕਿ Land Pooling Policy ਵਾਪਸ ਹੋਊਗੀ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਇਹ ਬਹੁਤ ਵੱਡੇ ਜਿਹੜੇ ਲੀਡਰਸ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਅੰਦਰ ਖਾਤੇ ਗੱਲ ਕਹਿ ਰਹੇ ਆ।
ਠੀਕ ਹੈ।
ਤਾਂ Land Pooling Policy Prince 100% ਵਾਪਸ ਕਰਨੀ ਹੀ ਪੈਣੀ ਹੈ। ਜ਼ਰੂਰ ਇੱਧਰ ਉੱਧਰ ਕੋਸ਼ਿਸ਼ ਕੀਤੀ ਜਾ ਰਹੀ ਕਿ ਕੋਈ ਹੋਰ ਰਾਹ ਲੱਭ ਲਈਏ, ਕੋਈ ਹੋਰ ਰਾਹ ਲੱਭ ਲਈਏ, ਪਰ ਰਾਹ ਲੱਭ ਨਹੀਂ ਰਿਹਾ। ਕਿਸਾਨ ਬਹੁਤ ਅਵੇਅਰ ਹੋ ਗਏ, ਕਿਸਾਨ ਵੀ ਅੜ ਗਏ ਇਸ ਗੱਲ ਤੇ, ਔਰ ਇਹਨਾਂ ਨੂੰ ਵੀ ਪਤਾ ਕਿ ਇਹਨਾਂ ਲੋਕਾਂ ਨੇ ਵੋਟਾਂ ਪਾਈ। ਭਮੱਕੜ ਦੇਖ ਲਓ, ਗਾਲਾਂ ਕੱਢੀ ਜਾਂਦੇ ਆ, ਗਾਲਾਂ ਕੱਢੀ ਜਾਂਦੇ ਆ ਨਾ, ਤਾਂ ਗਾਲ ਥੋੜੀ ਕੋਈ ਸੁਣ ਲੂ, ਆਮ ਬੰਦਾ ਨਹੀਂ ਸੁਣਦਾ, ਲੀਡਰ ਕਿਵੇਂ ਸੁਣ ਲੈਣਗੇ?
ਹੂੰ ਹੂੰ ਬਿਲਕੁਲ ਬਿਲਕੁਲ ਠੀਕ ਹੈ। ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਵਰਕਰ ਵੀ ਵਿਰੋਧ ਕਰ ਰਹੇ ਨੇ, ਤਾਂ CM ਮਾਨ ਨੇ ਸੰਕੇਤ ਦੇ ਦਿੱਤਾ ਹੈ ਕਿ Land Pooling Policy ਵਾਪਸ ਹੋ ਸਕਦੀ ਹੈ।